ਇੱਕਦਮ 8ਵੇਂ ਤੇ ਕਿਵੇਂ ਆ ਗਿਆ? ਇੱਕ ਸ਼ੋਅ ਦੱਸੋ ਜਿਹਦੇ ਵਿੱਚ ਪੰਜਾਬ ਸ਼ਿੰਗਾਰ ਇੱਕ ਨੰਬਰ ਦੇ ਉੱਪਰ ਆਇਆ, ਬੋਲੋ।
ਇੱਕ ਸ਼ੋਅ ਵਿੱਚ ਆਇਆ ਉਹਨਾਂ ਨੂੰ ਇੱਕ,
ਇੱਕ ਸ਼ੋਅ ਪਤਾ ਕਿਹੜੇ ਵਿੱਚ ਆਇਆ? ਜਦੋਂ ਇਹ ਘੋੜਾ ਦੋ ਦੰਦ ਸੀ।
ਹਾਂ, ਦੋ ਦਿਨ ਦਾ ਹੈ।
ਜਦੋਂ ਇਹ ਘੋੜਾ ਦੋ ਦੰਦ ਸੀ, ਅਜੇ ਛੋਟਾ ਘੋੜਾ ਸੀ, ਜਦੋਂ ਅਜੇ ਘੋੜੀਆਂ ਤੇ ਛੱਡਿਆ ਵੀ ਨਹੀਂ ਸੀ, ਇਹ ਉਦੋਂ ਆਇਆ, ਉਦੋਂ ਆ ਗਿਆ। ਹੁਣ ਉਸ ਤੋਂ ਬਾਅਦ ਆ ਜਾਂਦਾ ਇੱਕ ਲੈਵਲ ਆ ਜਾਂਦਾ ਵੱਡੇ ਘੋੜਿਆਂ ਦਾ। ਵੱਡੇ ਘੋੜਿਆਂ ਦੇ ਕਿਹੜੇ ਸ਼ੋਅ ਦੇ ਵਿੱਚ ਪੰਜਾਬ ਸ਼ਿੰਗਾਰ ਜਿਹੜਾ ਆ ਇੱਕ ਨੰਬਰ ਦੇ ਉੱਪਰ ਆਇਆ? ਜਗਰਾਉਂ ਸ਼ੋਅ ਹੋਇਆ, ਉੱਥੇ 8ਵਾਂ ਨੰਬਰ ਸੀ। ਉੱਥੇ ਬਾਬੇ ਨੇ ਰੌਲਾ ਨਾ ਪਾਇਆ, ਉੱਥੇ ਕਿਸੇ ਸਿੰਗਰ ਨੇ ਗਾਣਾ ਨਾ ਗਾਇਆ, ਉੱਥੇ ਨਹੀਂ ਹਾਲਾ ਹਾਲਾ ਕੀਤੀ ਗਈ ਵੀ ਹਾਏ ਬਾਬੇ ਨਾਲ ਧੱਕਾ ਹੋ ਗਿਆ, ਹਾਏ ਬਾਬੇ ਨਾਲ ਧੱਕਾ ਹੋ ਗਿਆ, ਕਿਸੇ ਨੇ ਨਹੀਂ ਕਿਹਾ। ਠੀਕ ਹੈ, ਭੋਗੀ ਵਾਲੇ ਸ਼ੋਅ ਬਾਬੇ ਨੇ ਆਪ ਕਰਵਾਇਆ ਸੀ, ਉੱਥੇ ਬਾਬੇ ਦਾ ਘੋੜਾ ਨਹੀਂ ਆ ਗਿਆ ਇੱਕ ਨੰਬਰ ਦੇ ਉੱਪਰ। ਉਸ ਤੋਂ ਬਾਅਦ ਆਪਣੇ ਗਿੱਲ ਸਾਹਿਬ, ਬਾਈ ਗਿੱਲ,
ਆਪਣੇ ਸ਼ੋਅ 'ਚ ਤਾਂ ਉਹਨਾਂ ਨੇ ਨਹੀਂ ਖਿਡਾਇਆ ਹੋਣਾ, ਨਹੀਂ ਸ਼ੋਅ
ਮੈਂ ਕਿਹਾ ਚਲੋ ਚਲੋ ਮੰਨ ਲਿਆ, ਫਿਰ ਉਹ ਵੀ ਧੱਕੇ ਦੇ ਵਿੱਚ ਨਹੀਂਗਾ। ਜੇ ਮੈਂ ਸ਼ੋਅ ਕਰਵਾ ਰਿਹਾ ਮਾਂ, ਮੇਰਾ ਘੋੜਾ ਪਰਫਾਰਮ ਕਰ ਰਿਹਾ ਹੈ, ਤੇ ਮੈਂ ਕਹੁੰਦਾ ਵੀ ਇਸ ਕਰਕੇ ਨਹੀਂ ਮੈਂ ਘੋੜੇ ਨੂੰ ਇੱਕ ਨੰਬਰ ਦੇ ਉੱਪਰ ਲਿਆ ਸਕਦਾ, ਇਹਦਾ ਮਤਲਬ ਉੱਥੋਂ ਦੀ ਜੱਜਮੈਂਟ ਮੇਰੇ ਹੱਥ ਵੱਸ ਹੈ। ਜੱਜਾਂ ਨੂੰ ਫ੍ਰੀ ਛੱਡ ਦਿਓ ਨਾ।
ਨਹੀਂ ਖਿਡਾਇਆ ਹੀ ਨਹੀਂ ਹੋਣਾ।